ਮੇਰੇ ਕਰੇ ਰਿਸ਼ਤੇ ਬਹੁਤ ਆ ਰਹੇ ਕਲਕੱਤੇ ਦਾ ਲੋੜ ਗਿਆ ਤੇ ਆਇਆ ਛੱਟ ਮੰਗਣੀ ਪੱਟ ਵਿਆਹ ਕਰਨਾ ਆਪਾਂ ਉਹ ਮੇਰੀ ਬਲੀ ਬਲੀ ਤੇ ਨਹੀਂ ਦੇਣ ਲੱਗੀਆਂ ਉਹ ਰਿਵਾਜ ਹੋਣਾ ਇਹਨਾਂ ਦੇ ਆਪਾਂ ਆਪਣੇ ਰਿਵਾਜ ਪੂਰੇ ਕਰਦੇ ਆ ਐਸੋ ਵੇਲੇ ਤੇ ਇਨੂੰ ਮਾਂ ਮੇ ਦੀਆਂ ਲੋੜਾਂ ਵੇ ਪੱਗਿਆ ਐਸੋ ਵੇਲੇ ਉਹ ਬਣਾ ਦੇ ਸੁਬਹਣਾ ਜਿੱਥੇ ਚੱਲ ਦਰਵਾਜ਼ਾ ਖੁੱਲਾ ਛੋੜਦਾ ਕਾਲਾ ਨਹੀਂ ਮਾਰਦਾ ਦਰਵਾਜ਼ਾ ਖੋਲ ਕੇ ਦੇਖ ਅੰਦਰ ਕੋਈ ਚੀਜ਼ ਹੈ ਇਹ ਜੀ ਜਿਹੜੀ ਚੋਰੀ ਹੋ ਸਕੇ ਸਾਡੇ ਘਰ ਚ ਨਾ ਸਭ ਤੋਂ ਮਹਿੰਗੀ ਚੀਜ਼ ਤਾਲਾ ਹੀ ਆ ਆ ਬੇਲੀ ਕੁੜੀ ਕਿਵੇਂ ਤੋਰੀ ਫਿਰਦੀ ਘਰੇ ਘਰੇ ਕੰਮ ਕੋਮ ਕਰਦੀ ਫਿਰਦੀ ਆ ਘਰੇ ਦੇ ਕੰਮ ਇਹ ਕਿਉਂ ਕਰਦੀ ਫਿਰਦੀ ਆ ਉਹਨੂੰ ਕੰਮ ਕਰਨੇ ਆਉਂਦੇ ਤਾਂ ਕਰਦੀ ਫਿਰਦੀ ਆ ਉਹ ਕੰਮ ਕਰਨੇ ਆਉਂਦੇ ਆ ਤਾਂ ਕਿਸੇ ਨੂੰ ਵੀ ਕਰ ਲਿਆਉਂਗੇ ਜਿਹਨੂੰ ਕੰਮ ਕਰਨੇ ਨਹੀਂ ਆਉਂਦੇ ਉਹਨੂੰ ਲੈ ਕੇ ਕੀ ਕਰਾਂਗੇ ਕੰਮ ਕਰਾਉਣੇ ਕਿਉਂ ਆ ਤਾਕਾ ਕੰਮ ਪੈ ਹੀ ਬੜਿਆ ਕਰਨ ਵਾਲੇ ਤੂੰ ਇਹ ਦੱਸ ਬਈ ਵਿਆਹ ਕੇ ਲਿਆ ਆ ਨਾ ਨਿਸੋਂ ਬਿੱਤੇ ਆ ਪੜਾਈ ਦੀ ਰਾਣੀ ਲੱਗ ਤੂੰ ਸਾਨੂੰ ਟਰੱਕ ਦੀ ਸਟੱਪ ਨਹੀਂ ਸਮਝਿਆ ਜਿਹੜਾ ਦੋ ਦੋ ਰੱਖਣ ਨੂੰ ਫਿਰਦਾ ਸਾਨੂੰ ਤਾਂ ਦੱਸਿਆ ਬਈ ਕੰਮ ਕਰਾਉਣ ਲਈ ਲੈ ਕੇ ਆਇਆ ਨਾ ਕੰਮ ਵਾਲੀ ਨੂੰ ਇਹਨੇ ਬੜੇ ਕਨਾਲ ਦੀ ਕੋਠੀ ਪਾਈ ਆ ਆ ਭੂਕ ਮਾਰੋ ਤੇ ਦੇਵੇੜਾ